ਪੰਜਾਬ ਵਿੱਚ ਲੁੱਟਾਂ ਖੋਹਾਂ ਤੇ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਚੋਰਾਂ ਦੇ ਹੌਸਲੇ ਬੁਲੰਦ ਵੇਖ ਪੰਜਾਬ ਪੁਲਿਸ ਵੀ ਸਰਗਰਮ ਨਜ਼ਰ ਆ ਰਹੀ ਹੈ। ਇਸੇ ਲੜੀ ਦੇ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ ਚਾਰ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਕਿ ਲੁੱਟਾਂ ਖੋਹਾਂ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਇਹਨਾਂ ਵੱਲੋਂ ਲੁੱਟੇ ਗਏ ਅਤੇ ਚੋਰੀ ਕੀਤੇ ਗਏ 25 ਮੋਟਰਸਾਈਕਲ, ਤਿੰਨ ਮੋਬਾਈਲ ਫੋਨ, ਦੋ ਆਧਾਰ ਕਾਰਡ ਅਤੇ ਇੱਕ ਲੇਡੀਜ਼ ਪਰਸ ਸਮੇਤ ਮੌਕੇ ਤੇ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਏਡੀਸੀਪੀ ਅਨੁਸਾਰ ਦੋਸ਼ੀਆਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਹਾਸਿਲ ਕੀਤਾ ਜਾਵੇਗਾ, ਜਿਸ ਦੌਰਾਨ ਹੋਰ ਖੁਲਾਸੇ ਹੋਣ ਦੀ ਵੀ ਆਸ ਹੈ।
ਸਾਡੇ ਸਿਵਲ ਲਾਈਨ ਨੇ ਬਹੁਤ ਵਧੀਆ ਕੰਮ ਕੀਤਾ। ਟੋਟਲ ਅਸੀਂ ਦੋ ਮੁਕੱਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ। ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ, ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਚੋਂ ਜਿਹੜੇ ਹੈਗੇ ਆ ਚੋਰੀ ਹੁੰਦੇ ਸੀਗੇ। ਇਹ ਮੁਕੱਦਮਾ ਟਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਦੀ, ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ, ਅਸੀਂ ਇਹਨਾਂ ਨਾਲ ਮੁਕੱਦਮੇ ਜਿਹੜੇ ਹੈਗੇ ਆ, ਮੁਕੱਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਨੇ। ਇੱਕ ਮੁਕੱਦਮਾ 30 ਨੰਬਰ ਸਾਡਾ FIR ਦਰਜ ਸੀਗੀ 4/3/24 ਦੀ, ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਅਜਨਾਲੇ ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਅਜਨਾਲੇ ਦਾ ਫੜ ਕੇ ਇਹਨਾਂ ਕੋਲੋਂ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ। ਸੈਕੰਡ ਮੁਕੱਦਮਾ ਜਿਹੜਾ ਸਾਡਾ ਹੈਗਾ ਜੀ, ਉਹਦੇ ਵਿੱਚ 52 ਨੰਬਰ ਮੁਕੱਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ, 1/4 ਨੂੰ। ਇਹਦੇ ਵਿੱਚ ਹਰਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 15 ਮੋਟਰਸਾਈਕਲ ਬਰਾਮਦ ਕੀਤੇ ਆ, ਜਿਹਦੇ ਵਿੱਚੋਂ ਅੱਠ ਮੋਟਰਸਾਈਕਲ ਸਪਲੈਂਡਰ ਹੈਗੇ ਨੇ, ਜਿਹੜੇ ਵਿੱਚੋਂ ਦੋ ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ, ਇੱਕ ਡੀਲੈਕਸ ਮੋਟਰਸਾਈਕਲ ਹੈਗਾ, ਇੱਕ TVS, ਸੌਰੀ, ਦੋ TVS ਮੋਟਰਸਾਈਕਲ ਹੈਗੇ ਨੇ, ਇੱਕ CT 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ। ਸੋ ਮੇਰੀ ਤੁਹਾਡੇ ਰਾਹੀਂ ਗੁਜ਼ਾਰਿਸ਼ ਹੈਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ, ਚੈਸੀ ਨੰਬਰ ਪਾ ਦੇਵਾਂਗੇ। ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ, ਉਹ ਸਾਡੇ SHO ਸਾਹਿਬ ਨਾਲ ਰਾਬਤਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ, ਸਪੁਰਦਾਰੀ ਤੇ ਜਿਹੜੀ ਚੀਜ਼ ਹੈਗੀ ਹੈ, ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ ਹੈ।
ਦੋਸ਼ੀ ਕਿੰਨੇ ਫੜੇ ਸਰ?
ਦੋਸ਼ੀ ਚਾਰ ਜੀ, ਟੋਟਲ ਦੋ ਮੁਕੱਦਮਿਆਂ ਦੇ ਚਾਰ ਫੜੇ।
ਸਰ, ਸਾਰਿਆਂ ਦੀ ਏਜ ਕਿੰਨੀ ਹੈ? ਇਹਦੇ ਚ ਨਾਬਾਲਿਗ ਹੈਗਾ ਜੀ?
ਨਹੀਂ, ਨਾਬਾਲਗ ਨਹੀਂ ਹੈਗਾ। ਇਹਨਾਂ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ। ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਹੈ, ਗੋਪੀ ਦੀ 20 ਸਾਲ ਹੈਗੀ ਹੈ ਜੀ ਉਮਰ।
ਸੀ ਉਹਦਾ ਵੀ ਇਹਦੇ ਵਿੱਚ ਬੰਦਾ ਫੜਿਆ ਗਿਆ ਜੀ?
ਜੀ ਜੀ, ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਗੁਰਪਾਲ ਤੇ ਗੋਪੀ ਵਾਲਾ ਮੁਕੱਦਮਾ, ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ। ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ, ਉਹਨਾਂ ਦੀ
ਜਿਹੜਾ ਸਰ ਡੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ, ਉਹਦੇ ਕੋਲ ਕਿੰਨੇ ਮੋਟਰਸਾਈਕਲ ਰਿਕਵਰ ਹੋਏ?
ਦੇਖੋ, ਐਜ਼ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਹੋ, ਮੈਂ ਹਜੇ ਵੀ ਇਨਵੈਸਟੀਗੇਸ਼ਨ ਸਾਡੀ ਜੁਆਇਨ ਚੱਲ ਰਹੀ ਹੈਗੀ ਹੈ। ਕੱਲੇ ਕੱਲੇ ਬਾਰੇ ਜਿਹੜੀ ਹੈਗੀ ਤਫਤੀਸ਼ ਦੇ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ, ਕੰਪਲੀਟ ਹੋਣ ਤੋਂ ਬਾਅਦ ਚ। ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋਲ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਵਾਂ ਦੇ ਕੋਲੋਂ, ਉਹ ਮੈਂ ਦੱਸ ਰਿਹਾ।
ਸਰ, ਇਹ ਸਾਰੇ ਇੱਕੋ ਗਰੋਹ ਦੇ ਮੈਂਬਰ ਨੇ ਸਾਰੇ ਕਿ ਅਲੱਗ-ਅਲੱਗ ਨੇ ਸਰ?
ਨਹੀਂ, ਇਹ ਵੱਖ-ਵੱਖ ਨੇ ਜੀ।